ਐਮਐਲਏ ਹਲਕਾ ਦੱਖਣੀ ਡਾਕਟਰ ਇੰਦਰਬੀਰ ਸਿੰਘ ਨਿੱਜਰ ਦੀ ਅਗਵਾਈ ਵਿੱਚ ਵਾਰਡ ਨੰਬਰ ਚੁਤਾਲੀ ਵਿੱਚ ਸੜਕ ਬਣਾਉਣ ਦਾ ਉਦਘਾਟਨ ਡਾਕਟਰ ਇੰਦਰਬੀਰ ਸਿੰਘ ਨਿੱਜਰ ਦੇ ਪੀਏ ਨਵਨੀਤ ਸ਼ਰਮਾ ਵੱਲੋਂ ਕੀਤਾ ਗਿਆ। ਇਸ ਮੌਕੇ ਆਮ ਆਦਮੀ ਪਾਰਟੀ ਦੇ ਦਰਜਾ ਬਦਰਜਾ ਅਹੁਦੇਦਾਰ, ਬਲਾਕ ਪ੍ਰਧਾਨ ਜਸਪਾਲ ਸਿੰਘ ਭੁੱਲਰ, ਗੁਰਪ੍ਰੀਤ ਸਿੰਘ ਗੋਪੀ, ਸੇਵਾਦਾਰ ਰਵੀਸ਼ੇਰ ਸਿੰਘ ਖਾਲਸਾ, ਸੰਜੀਵ ਕੁਮਾਰ ਆਦਿ ਆਮ ਆਦਮੀ ਪਾਰਟੀ ਦੇ ਆਗੂ ਹਾਜ਼ਰ ਸਨ। ਇਸ ਖੁਸ਼ੀ ਮੌਕੇ ਸਭ ਦਾ ਮੂੰਹ ਮਿੱਠਾ ਕਰਵਾਇਆ ਗਿਆ ਅਤੇ ਇਲਾਕਾ ਨਿਵਾਸੀਆਂ ਦੇ ਵਿੱਚ ਖੁਸ਼ੀ ਦੀ ਲਹਿਰ ਦੇਖੀ ਗਈ। ਇਸ ਮੌਕੇ ਵਾਰਡ ਨੰਬਰ ਚੁਤਾਲੀ ਵਿੱਚ ਰਹਿਣ ਵਾਲੇ ਲੋਕਾਂ ਨੇ ਐਮਐਲਏ ਹਲਕਾ ਦੱਖਣੀ ਡਾਕਟਰ ਇੰਦਰਬੀਰ ਸਿੰਘ ਨਿੱਜਰ ਦਾ ਇਸ ਸੜਕ ਦੇ ਨਿਰਮਾਣ ਦਾ ਉਦਘਾਟਨ ਕਰਾਉਣ ਦੇ ਲਈ ਬਹੁਤ-ਬਹੁਤ ਧੰਨਵਾਦ ਕੀਤਾ। ਹਾਂਜੀ, ਰਵੀ ਸ਼ੇਰ ਸਿੰਘ ਖਾਲਸਾ ਜੀ, ਕੀ ਕਹਿਣਾ ਚਾਹੋਗੇ, ਵਾਰਡ ਨੰਬਰ ਚੁਤਾਲੀ ਦੇ ਵਿੱਚ ਅੱਜ ਸੜਕ ਦੇ ਨਿਰਮਾਣ ਦਾ ਉਦਘਾਟਨ ਜਿਹੜਾ ਕੀਤਾ ਗਿਆ ਹੈ?
ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਦੀ ਰਹਿਨੁਮਾਈ ਹੇਠ ਜਿੱਥੇ ਪੰਜਾਬ ਇਸ ਟਾਈਮ ਤਰੱਕੀਆਂ ਦੇ ਵਿਕਾਸ ਦੇ ਰਾਹ ਤੇ ਚੱਲਦਾ ਪਿਆ ਵਾ, ਸਾਡੇ ਬਹੁਤ ਹਰਮਨ ਪਿਆਰੇ ਐਮਐਲਏ ਡਾਕਟਰ ਇੰਦਰਬੀਰ ਸਿੰਘ ਨਿੱਜਰ ਜੀ, ਜੋ ਕਿ ਹਲਕਾ ਦੱਖਣੀ ਵਿੱਚ ਹਰ ਟਾਈਮ ਸੇਵਾ ਵਿੱਚ ਤਤਪਰ ਤਿਆਰ ਰਹਿੰਦੇ ਨੇ। ਇਸ ਵਕਤ ਵਾਰਡ ਨੰਬਰ ਚੁਤਾਲੀ ਜਿਹੜੇ ਰਹਿੰਦੇ ਕੰਮ ਸਨ, ਉਹ 'ਚ ਲੁੱਕ ਪਾਉਣ ਦਾ ਜਿਹੜਾ ਕੰਮ ਸੀ ਜਾਂ ਸੀਸੀ ਦਾ ਕੰਮ ਸੀ ਜਾਂ ਹੋਰ ਅਨੇਕਾਂ ਜਿਹੜੇ ਕੰਮ ਹੈਗੇ ਨੇ, ਡਾਕਟਰ ਸਾਹਿਬ ਨੇ ਪ੍ਰਣ ਕੀਤਾ ਵਾ ਇਹ ਕੰਮ ਜਲਦੀ ਤੋਂ ਜਲਦੀ ਅਸੀਂ ਕਰਕੇ ਹਲਕਾ ਦੱਖਣੀ ਜਿਹੜੀ ਨੁਹਾਰ ਬਦਲਣੀ ਆ ਤੇ ਹਲਕਾ ਦੱਖਣੀ ਜਿਹੜੀ ਅੰਮ੍ਰਿਤਸਰ ਸਾਹਿਬ ਦੀ ਇੱਕ ਇਵੇਂ ਦੀ ਅਹ, ਜਿਹੜਾ ਹਲਕਾ ਹੋਏਗਾ, ਸਭ ਤੋਂ ਖੂਬਸੂਰਤ ਇਹਨੂੰ ਹਲਕਾ ਬਣਾਇਆ ਜਾਏਗਾ, ਕਿਉਂਕਿ ਇਹ ਸ਼ਹੀਦਾਂ ਸਾਹਿਬ ਦਾ ਰਸਤਾ ਵੀ ਜਾਂਦਾ ਵਾ, ਜਿਹੜਾ ਆਹ ਦਰਬਾਰ ਸਾਹਿਬ ਦਾ ਰਸਤਾ ਵੀ ਹੈਗਾ ਵਾ। ਇਸ ਕਰਕੇ ਹਲਕਾ ਦੱਖਣੀ ਨੂੰ ਜਿਹੜਾ ਬਹੁਤ ਖੂਬਸੂਰਤ ਬਣਾਇਆ ਜਾਏਗਾ ਆਉਣ ਵਾਲੇ ਸਮੇਂ 'ਚ। ਤੇ ਜਿਹੜੀ ਪਹਿਲ ਜਿਹੜੀ ਕੀਤੀ ਗਈ ਹੈ, ਵਾਰਡ ਨੰਬਰ ਚੁਤਾਲੀ ਤੋਂ ਇਸ ਟਾਈਮ ਕੀਤੀ ਗਈ ਹੈ। ਦਾਸ ਨੇ ਵੀ ਡਾਕਟਰ ਸਾਹਿਬ ਨੂੰ ਦੱਸਿਆ ਸੀ, ਜਿਹੜੇ ਰਹਿੰਦੇ ਕੰਮ ਨੇ ਉਹਨਾਂ ਨੂੰ ਆਪਾਂ ਸਮੇਂ ਸਿਰ ਪੂਰਾ ਕਰ ਸਕੀਏ। ਤੇ ਸਮੂਹ ਟੀਮ ਜਿਹੜੀ ਇਸ ਟਾਈਮ ਇੱਥੇ ਖਲੋਤੀ ਹੋਈ ਹੈ, ਹਲਕਾ ਦੱਖਣੀ ਦੇ ਜਿਹੜੇ ਵਲੰਟੀਅਰ ਨੇ ਉਹ ਇਸ ਟਾਈਮ ਸਾਰੇ ਖਲੋਤੇ ਨੇ ਤੇ ਬੜਾ ਉਤਸ਼ਾਹ ਵਾ, ਇਲਾਕੇ ਵਿੱਚ ਵੀ ਬਹੁਤ ਉਤਸ਼ਾਹ ਵਾ। ਆਉਣ ਵਾਲੇ ਸਮੇਂ 'ਚ ਅਸੀਂ ਵਾਰਡ ਨੰਬਰ ਚੁਤਾਲੀ ਬਹੁਤ ਖੂਬਸੂਰਤ ਬਣਾਵਾਂਗੇ ਡਾਕਟਰ ਇੰਦਰਬੀਰ ਸਿੰਘ ਨਿੱਜਰ ਜੀ ਦੇ ਦਿਸ਼ਾ ਨਿਰਦੇਸ਼ ਹੇਠ।